ਜਲੰਧਰ ਵਿਖੇ ਵਾਲਮੀਕ ਭਾਈਚਾਰੇ ਵੱਲੋਂ ਟਰੈਵਲ ਏਜੰਟ ਵਿਨੇ ਕੁਮਾਰ ਹੈਰੀ ਖਿਲਾਫ ਪੁਲਿਸ ਕਮਿਸ਼ਨਰ ਦਫ਼ਤਰ ਵਿੱਚ ਇੱਕ ਮੰਗ ਪੱਤਰ ਦੇ ਕੇ ਸਖਤ ਕਾਰਵਾਈ ਦੀ ਮੰਗ ਕੀਤੀ ਗਈ। ਵਿਨੈ ਹੈਰੀ ਤੇ ਸਮਾਜ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਖਿਲਾਫ ਸ਼ਿਕਾਇਤ ਦਿੱਤੀ ਗਈ ਹੈ, ਜਿਸ ਬਾਰੇ ਜਾਣਕਾਰੀ ਦਿੰਦੇ ਆਗੂਆਂ ਨੇ ਦੱਸਿਆ ਕਿ ਵਿਨੈ ਹੈਰੀ ਨੇ ਆਪਣੇ ਪੇਜ ਤੇ ਇੱਕ ਫੋਟੋ ਸ਼ੇਅਰ ਕੀਤੀ ਸੀ, ਜਿਸ ਵਿੱਚ ਭਗਵਾਨ ਵਾਲਮੀਕ ਮਹਾਰਾਜ ਜੀ ਨੂੰ ਭਗਵਾਨ ਸ਼੍ਰੀ ਰਾਮ ਦੇ ਪੈਰਾਂ ਵਿੱਚ ਬਿਠਾਇਆ ਗਿਆ ਹੈ। ਉਹਨਾਂ ਮੰਗ ਕੀਤੀ ਹੈ ਕਿ ਵਿਨੈ ਹੈਰੀ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਸਮਾਜ ਵੱਲੋਂ ਤਿੱਖਾ ਸੰਘਰਸ਼ ਕੀਤਾ ਜਾਵੇਗਾ। ਦੂਜੇ ਪਾਸੇ ਪੁਲਿਸ ਵੱਲੋਂ ਇਸ ਮਾਮਲੇ ਦੀ ਬਰੀਕੀ ਨਾਲ ਜਾਂਚ ਕਰ ਅਗਲੀ ਬਣਦੀ ਕਾਰਵਾਈ ਕਰਨ ਦੀ ਗੱਲ ਆਖੀ ਜਾ ਰਹੀ ਹੈ।
ਮੈਂ ਪ੍ਰਧਾਨ ਫਾਈਟ ਅਗੇਂਸਟ ਕਰਪਸ਼ਨ ਤੋਂ। ਅੱਜ ਸੀਪੀ ਸਾਹਿਬ ਨੂੰ ਅਸੀਂ ਮੰਗ ਆਪਣਾ ਮੰਗ ਪੱਤਰ ਦੇਣ ਆਏ ਸੀਗੇ ਤੇ ਇੰਟੀਮੇਸ਼ਨ ਦੇਣ ਆਏ ਸੀਗੇ ਕਿ ਵਿਨੇ ਹੈਰੀ, ਵਿਨੇ ਕੁਮਾਰ ਹੈਰੀ, ਜਿਹੜਾ ਟਰੈਵਲ ਏਜੰਟ ਦਾ ਕੰਮ ਕਰਦਾ, ਉਹਦੀ ਕੱਲ ਅੱਜ ਤੋਂ ਹੁਣ ਚੌਦਾਂ ਪੰਦਰਾਂ ਘੰਟੇ ਪਹਿਲਾਂ ਇੱਕ ਉਹਨੇ ਪੋਸਟ ਪਾਈ ਆ, ਜਿਹੜੀ ਮੈਂ ਤੁਹਾਨੂੰ ਮੀਡੀਆ ਰਾਹੀਂ ਸ਼ੇਅਰ ਕਰਨਾ ਚਾਹੁੰਦਾ ਕਿ ਸ਼੍ਰੀ ਰਾਮਚੰਦਰ ਜੀ ਦਾ ਸਾਰੇ ਪਰਿਵਾਰ ਹਨੂਮਾਨ ਜੀ ਦੇ ਨਾਲ ਉਹਨੇ ਚਰਨਾਂ 'ਚ ਐਡਿਟ ਕਰਕੇ ਵਾਲਮੀਕ ਮਹਾਰਾਜ ਦੀ ਫੋਟੋ ਲਾ ਦਿੱਤੀ,
ਤੁਸੀਂ ਦੇਖ ਸਕਦੇ ਹੋ ਵਾਲਮੀਕੀ ਮਹਾਰਾਜ ਦੀ ਚਰਨਾਂ ਦੇ ਵਿੱਚ ਫੋਟੋ ਐਡ ਕਰ ਦਿੱਤੀ ਵਿਨੇ ਹੈਰੀ ਵੱਲੋਂ।
ਚਰਨਾਂ 'ਚ ਫੋਟੋ ਲਾ ਦਿੱਤੀ।
ਬਹੁਤ ਹੀ ਮੰਦਭਾਗੀ ਖਬਰ ਹੈ।
ਮੈਂ ਸਮਝਦਾ ਕਿ ਇਹਨਾਂ ਦੀ ਖਰੇ ਮਾਨਸਿਕਤਾ ਖਰਾਬ ਆ ਜਾਂ ਇਹ ਖੁਦ ਕਰਦੇ ਆ ਜਾਂ ਇਹਨਾਂ ਕੋਲ ਕਰਾਇਆ ਜਾ ਰਿਹਾ, ਇਹ ਤਾਂ ਹੁਣ ਵੈਰੀਫਾਈ ਕਰਨਗੇ ਸੀਪੀ ਸਾਹਿਬ, ਜਿਨ੍ਹਾਂ ਨੇ ਆਸ਼ਵਾਸਨ ਸਾਨੂੰ ਦਿੱਤਾ ਕਿ ਅੱਜ ਕੱਲ੍ਹ 'ਚ ਹੀ ਇਹਦੀ ਜਿਹੜੀ ਐਫ ਆਈ ਆਰ ਕਰ ਦਿੱਤੀ ਜਾਏਗੀ। ਸੈਕੰਡ, ਜਦੋਂ ਵੀ ਆਪਣਾ ਪ੍ਰਗਟ ਦਿਵਸ ਆਉਂਦਾ ਵਾਲਮੀਕ ਮਹਾਰਾਜ ਦਾ, ਆਹ ਦਿਨਾਂ 'ਚ ਹੀ ਕੁਛ ਨਾ ਕੁਛ ਜਿਹੜਾ ਇੱਦਾਂ ਦਰਸਾਇਆ ਜਾਂਦਾ ਜਾਂ ਦਿਖਾਇਆ ਜਾਂਦਾ ਜਾਂ ਕੋਈ ਮਾੜੇ ਸ਼ਬਦ ਬੋਲ ਦਿੰਦਾ ਸਮਾਜ ਬਾਰੇ ਜਾਂ ਵਾਲਮੀਕ ਮਹਾਰਾਜ ਬਾਰੇ ਕੋਈ ਬੋਲ ਦਿੰਦਾ, ਇਹੀ ਸਭ ਕੁਝ ਚੱਲਦਾ। ਅਸੀਂ ਤਾਂ ਸਰਕਾਰ ਕੋਲ ਬੇਨਤੀਆਂ ਕਰ ਕਰਕੇ ਥੱਕ ਗਏ ਕਿ ਇਹਦਾ ਸਭ ਤੋਂ ਜ਼ਿਆਦਾ ਕੜੀ ਤੋਂ ਕੜੀ ਇਹਦੀ ਜਿਹੜੀ ਵਿਰੋਧ ਕੀਤਾ ਜਾਵੇ, ਜਿਹੜੀ ਦੋ ਸੌ ਪਚਾਨਵੇਂ ਏ ਲਾਉਂਦੇ ਨਾਲ ਹੋਰ ਦੋ ਚਾਰ ਧਾਰਾ ਇੱਦਾਂ ਦੀਆਂ ਲੱਗਣ ਬਾਏ ਲੋ ਕਿ ਜਿਹੜੀ ਇਹਦੀ ਸਜ਼ਾ ਇਹਦੀ ਘੱਟੋ ਘੱਟ ਸੱਤ ਸਾਲ ਦੀ ਸਜ਼ਾ ਤਾਂ ਹੋਵੇ। ਹੁਣ ਦੋ ਸੌ ਪਚਾਨਵੇਂ 'ਚ ਐਫ ਆਈ ਆਰ ਹੋ ਗਈ ਆ ਜਾਂ ਅਦਰਵਾਈਜ਼ ਬਾਹਰੋਂ ਬਾਹਰ ਜਿਹੜੀ ਇਹਦੀ ਜ਼ਮਾਨਤ ਹੋ ਜਾਂਦੀ ਆ ਜਾਂ ਬੰਦਾ ਜਾਂਦਾ ਜਾਂ ਹਫ਼ਤਾ ਦਸ ਦਿਨ ਪੰਦਰਾਂ ਦਿਨ ਹੋ ਕੇ ਤੇ ਆ ਜਾਂਦਾ, ਕਿ ਜਿਹਨੂੰ ਆਪਣੀ ਉਹਨੂੰ ਵੀ ਕੋਈ ਆਪਣੀ ਗਿਲਟੀ ਫੀਲ ਨਹੀਂ ਹੁੰਦੀ।
ਉਧਰ ਟਰੈਵਲ ਏਜੰਟ ਵਿਨੈ ਹੈਰੀ ਵੱਲੋਂ ਇਸ ਮਾਮਲੇ ਨੂੰ ਲੈ ਕੇ ਫੇਸਬੁੱਕ ਤੇ ਇੱਕ ਵੀਡੀਓ ਸਾਂਝੀ ਕਰਦੇ ਹੋਏ ਮੁਆਫੀ ਮੰਗੀ ਗਈ ਹੈ।
नमस्कार सभी भाइयों को। मुझे अभी अभी पता चला है कि कुछ भाइयों की भावनाओं को ठेस पहुंचा है मेरी कोई फेसबुक की एक्टिविटियों से। दोस्तों, सबसे पहले जिन भाइयों बहनों को मेरी कुछ एक्टिविटी से उनके ठेस पहुंचा है उनकी भावनाओं को, मैं उन सब भाइयों से माफ़ी मांगता हूं। मेरा हर रोज का एक नियम है कि मैं प्रभु श्री राम का एक स्वरूप हर रोज अपने सोशल मीडिया पे डालता हूँ। मैंने हर रोज की तरह एक पोस्ट इस पेज से ली। ये एक पेज है प्रभु श्री राम का, इसके ऊपर ऑलरेडी एक मिलियन के करीब फॉलोअर हैं। यहाँ पे मुझे बहुत संतुष्टि मिलती है इस पेज से। और इस पेज पे आप देखिए कि बहुत सारे लोग हर रोज पोस्टें शेयर करते हैं। इसी पेज के ऊपर भगवान श्री राम और भगवान श्री वाल्मीकि जी का स्वरूप भी है।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।